ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਲੋਕ ਸਭਾ ਚੋਣਾਂ 2024, ਮੈਦਾਨ ਪੂਰਾ ਭਖਿਆ ਹੋਇਆ ਹੈ। ਪੰਜਾਬ 'ਚ 1 ਜੂਨ ਨੂੰ VOTING ਹੈ, ਦਿਲਚਸਪ ਮੁਕਾਬਲਾ, ਤੇ ਅੱਜ ਅਸੀਂ ਗੱਲ ਕਰਾਂਗੇ sangrur loksabha seat ਦੀ, ਕੌਣ ਇੱਥੋਂ ਐਮਪੀ ਬਣੇਗਾ। ਕਾਫੀ ਇੱਥੇ ਦਿਲਚਸਪ ਟੱਕਰ ਵੇਖਣ ਨੂੰ ਮਿਲ ਰਹੀ ਹੈ ਤੇ ਕੌਣ ਜਿੱਤ ਸਕਦਾ ਹੈ, ਇਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੰਗਰੂਰ ਤੋਂ ਜੁੜੇ ਨੇ ਬਲਵੰਤ ਸਿੰਘ ਵਿੱਕੀ। ਵਿੱਕੀ, ਕਾਫੀ ਇੱਥੇ ਇੰਟਰਸਟਿੰਗ ਫਾਈਟ ਦੇਖਣ ਨੂੰ ਮਿਲ ਰਹੀ ਹੈ ਤੇ ਆਪਾਂ ਕੀ ਕਹਿ ਸਕਦੇ ਹਾਂ ਕਿ ਹਵਾ ਕਿੱਧਰ ਨੂੰ ਜਾ ਰਹੀ ਹੈ ਸੰਗਰੂਰ ਦੀ?
ਪੰਜਾਬ ਦੇ ਵਿੱਚ ਅਰਸ ਆਖਰੀ ਦੌਰ ਦੀ ਜਿਹੜੀ ਚੋਣ ਪ੍ਰਚਾਰ ਚੱਲ ਰਿਹਾ, ਸਭ ਤੋਂ ਲਾਸਟ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਜਿਹੜੀ VOTING ਹੈ ਜਿਹੜੀ ਉਹ 1 ਜੂਨ ਨੂੰ ਹੋਣੀ ਹੈਗੀ। ਇਸ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕਰਿਆ ਕਿ ਖਾਸ ਕਰ ਸੰਗਰੂਰ ਦੇ ਉੱਪਰ ਪੂਰੇ ਪੰਜਾਬ ਦੀਆਂ ਜਿਹੜੀਆਂ ਨਜ਼ਰਾਂ ਨੇ ਉਹ ਲੱਗੀਆਂ ਹੋਈਆਂ ਨੇ, ਕਿਉਂਕਿ ਭਾਵੇਂ ਕਿ ਹੌਟ ਸੀਟਾਂ ਤਾਂ ਜਿਹੜੀਆਂ ਪੰਜਾਬ ਦੇ ਵਿੱਚ ਕਈ ਹੌਟ ਸੀਟਾਂ ਨੇ ਜਿੱਥੇ ਜਿਹੜੇ ਮੀਡੀਆ ਦੀ ਨਜ਼ਰ ਬਣੀ ਹੋਈ ਹੈ, ਪਰ ਲੇਕਿਨ ਸੰਗਰੂਰ ਦੀ ਗੱਲ ਕਰਦੇ ਹਾਂ। ਸੰਗਰੂਰ ਇਸ ਲਈ ਆ ਕਿਉਂਕਿ ਆਮ ਆਦਮੀ ਪਾਰਟੀ ਦਾ ਗੜ੍ਹ ਵੀ ਮੰਨੀ ਜਾਂਦੀ ਹੈ ਇਹ ਸੀਟ, ਪਰ ਜਦੋਂ ਵੱਖੋ ਵੱਖਰੀ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਨੇ ਕਿ ਇਹ ਗੜ੍ਹ ਕਿਸੇ ਦਾ ਨਹੀਂ ਰਿਹਾ, ਕਿਉਂਕਿ ਸਮੇਂ-ਸਮੇਂ ਸਿਰ ਆਮ ਆਦਮੀ ਪਾਰਟੀ ਦਾ ਰਿਹਾ, ਕਦੇ ਕਿਸੇ ਸਮੇਂ ਅਕਾਲੀ ਦਲ ਦਾ ਗੜ੍ਹ ਰਿਹਾ, ਕਿਸੇ ਸਮੇਂ ਇਹ ਕਹਿ ਸਕਦੇ ਹਾਂ ਕਿ congress ਦਾ ਗੜ੍ਹ ਰਿਹਾ, ਜਾਂ ਫਿਰ ਪਿਛਲੀ ਵਾਰ simranjitsingh mann ਸੀ ਜਿਹੜੇ ਉਸ ਸਮੇਂ ਜਦੋਂ ਉਹ ਪੂਰੀ ਹਵਾ ਚੱਲ ਰਹੀ ਸੀ ਉਸ ਸਮੇਂ ਉਹ ਜਿਹੜੇ ਸਾਂਸਦ ਜਿਹੜੇ ਉਹ ਚੁਣੇ ਗਏ। ਪਰ ਜੇ ਹੁਣ ਅੱਜ ਦੀ ਗੱਲ ਕਰੀਏ, ਤਾਜ਼ਾ ਜਿਹੜੇ ਹਾਲਾਤਾਂ ਦੀ ਗੱਲ ਕਰੀਏ, ਤਾਂ ਇਸ ਸਮੇਂ ਜਿਹੜਾ ਮੁੱਖ ਮੁਕਾਬਲਾ ਹੈਗਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਅਰਸ ਜਿਹੜਾ ਉਹ ਦੇਖਣ ਨੂੰ ਜਿਹੜਾ ਉਹ ਮਿਲ ਰਿਹਾ। ਜਿਹੜੀ ਪਿੰਡਾਂ ਦੇ ਵਿੱਚ ਜਾ ਕੇ ਆਫ the record ਲੋਕਾਂ ਨਾਲ ਗੱਲਬਾਤ ਕਰਦੇ ਆ ਜਾਂ ਜਿਹੜੀਆਂ ਚਰਚਾਵਾਂ ਨੇ ਜਿਹੜੀਆਂ ਉਹ ਸਿਰਫ ਦੋਨਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਹੀ ਜਿਹੜਾ ਚੱਲ ਰਹੀ ਹੈ।
simranjitsingh mann ਤੇ ਗੁਰਮੀਤ ਸਿੰਘ ਮੀਤ ਹੇਅਰ, ਇਹਨਾਂ ਦੋਨਾਂ ਵਿਚਕਾਰ ਤੁਸੀਂ ਕਹਿ ਰਹੇ ਹੋ ਮੁੱਖ ਮੁਕਾਬਲਾ ਹੈ, ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਭੁਲੱਥ ਤੋਂ ਇੱਥੇ ਆਉਂਦੇ ਨੇ ਸੰਗਰੂਰ 'ਚ, ਉਹ ਵੀ ਜ਼ੋਰਦਾਰ ਪ੍ਰਚਾਰ ਕਰ ਰਹੇ ਨੇ, ਉਹ ਰੇਸ 'ਚ ਨਜ਼ਰ ਨਹੀਂ ਆ ਰਹੇ।
ਬਿਲਕੁਲ, ਕਿਉਂਕਿ ਜਦੋਂ ਸੁਖਪਾਲ ਸਿੰਘ ਖਹਿਰਾ ਦੀ ਐਂਟਰੀ ਉਰੇ ਹੁੰਦੀ ਆ, ਬੜੀ ਧਮਾਕੇਦਾਰ ਜਿਹੜੀ ਐਂਟਰੀ ਉਹਨਾਂ ਦੀ ਹੁੰਦੀ ਹੈਗੀ ਉਸ ਤੋਂ ਬਾਅਦ, ਪਰ ਲੇਕਿਨ ਕਈ ਸਮੀਕਰਨ ਇਸ ਤਰ੍ਹਾਂ ਦੇ ਵਾਪਰਦੇ ਨੇ ਉਸ ਤੋਂ ਬਾਅਦ ਉਹਨਾਂ ਦੇ ਆਉਣ ਤੋਂ ਬਾਅਦ ਦਲਬੀਰ ਸਿੰਘ ਗੋਲਡੀ ਨੇ ਜਿਹੜੇ ਆਮ ਆਦਮੀ ਪਾਰਟੀ ਸ਼ਾਮਲ ਹੋ ਜਾਂਦੇ ਨੇ, ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਚਲੇ ਜਾਂਦੇ ਨੇ, ਉਹਨਾਂ ਨੂੰ ਟਿਕਟ ਉੱਥੋਂ ਦੇ ਦਿੱਤੀ ਜਾਂਦੀ ਹੈਗੀ। ਤਾਂ ਕਿਤੇ ਨਾ ਕਿਤੇ ਕੁਝ ਇਲਾਕੇ ਨੇ ਜਿਹੜੇ ਉਹ ਥੋੜ੍ਹੇ ਖਾਲੀ ਲੱਗਦੇ ਨੇ, ਭਾਵੇਂ ਕਿ ਸੁਖਪਾਲ ਸਿੰਘ ਖਹਿਰਾ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਜਿਹੜੇ ਇਸ ਇਲਾਕਿਆਂ ਦੇ ਵਿੱਚ ਗੋਲਡੀ ਗਏ ਨੇ ਉਹਨਾਂ ਦਾ ਜਾਣ ਦਾ ਕੋਈ ਜਿਹੜਾ ਬਾਹਲਾ ਅਸਰ ਜਿਹੜਾ ਨਹੀਂ ਪਿਆ ਗਾ, ਕਿਉਂਕਿ congress ਮਜ਼ਬੂਤ ਹੋਈ ਹੈ। ਭਾਵੇਂ ਜੇ ਸੰਗਰੂਰ ਦੀ ਗੱਲ ਕਰੀ ਜਾਵੇ ਤਾਂ ਸੰਗਰੂਰ ਤੋਂ ਵਿਜੇਂਦਰ ਸਿੰਗਲਾ ਨੇ ਜਿਹੜੇ ਅਨੰਦਪੁਰ ਸਾਹਿਬ ਗਏ ਨੇ, ਪਰ ਲੇਕਿਨ ਜਿਹੜਾ ਉਹਨਾਂ ਦਾ ਕੇਡਰ ਸੀ, ਜਿਹੜੇ ਉਹਨਾਂ ਦੇ ਨਾਲ ਜਾਂ ਕਹਿ ਸਕਦੇ ਹਾਂ ਨੇੜਲੇ ਸਾਥੀ ਸੀ, ਉਹ ਵੀ ਪ੍ਰਚਾਰ ਦੇ ਲਈ ਕਹਿ ਸਕਦੇ ਹਾਂ ਅਨੰਦਪੁਰ ਸਾਹਿਬ ਜਿਹੜੇ ਉਹ ਗਏ ਹੋਏ ਨੇ। ਪਰ ਲੇਕਿਨ ਕਿਉਂਕਿ ਪਿੰਡਾਂ ਦੇ ਵਿੱਚ ਜਾਣਾ, ਲੋਕਾਂ ਦੇ ਵਿੱਚ ਜਾਣਾ, ਤਾਂ ਇੱਕ ਲੀਡਰ ਦਾ ਜਿਹੜਾ ਰਾਬਤਾ ਹੁੰਦਾ ਜਿਹੜਾ ਉਹਨਾਂ ਦੇ ਨਜ਼ਦੀਕੀ ਜਿਹੜੇ ਉਹ ਕਰਾਉਂਦੇ ਨੇ, ਭਾਵੇਂ ਕਿ ਵਿਜੇਂਦਰ ਸਿੰਗਲਾ ਵੱਲੋਂ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਸੁਖਪਾਲ ਸਿੰਘ ਖਹਿਰਾ ਸੰਗਰੂਰ 'ਚ ਇਕੱਲੇ ਪੈ ਗਏ ਨੇ, ਪਾਰਟੀ ਦਾ ਸਾਥ ਵੀ ਉਹਨਾਂ ਨੂੰ ਮਿਲ ਨਹੀਂ ਰਿਹਾ, ਜੋ ਲੋਕਲ ਲੀਡਰ ਨੇ ਵਿਜੇਂਦਰ ਸਿੰਗਲਾ ਚਲੇ ਗਏ ਉਧਰ ਆਪਣੇ ਪ੍ਰਚਾਰ ਦੇ ਲਈ, ਆਪਣੀ ਮਤਲਬ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ, ਤੇ ਇੱਥੇ ਦਲਵੀਰ ਗੋਲਡੀ ਛੱਡ ਗਏ, ਤੇ ਇਸ ਲਈ ਨੁਕਸਾਨ ਹੋ ਰਿਹਾ ਸੁਖਪਾਲ ਸਿੰਘ ਖਹਿਰਾ ਨੂੰ ਜਾਂ ਹੋਰ ਵੀ ਕੋਈ ਫੈਕਟਰ ਨੇ?
ਦੇਖੋ, ਦੂਜੀ ਵੱਡੀ ਗੱਲ ਇਹ ਹੈ ਕਿ ਜਿਸ ਜਿਸ ਤਰ੍ਹਾਂ ਦਾ ਚੋਣ ਪ੍ਰਚਾਰ, ਜਿਸ ਚੀਜ਼ ਨੂੰ, ਜਿਸ ਆਈਡੀਓਲੋਜੀ ਨੂੰ ਲੈ ਕੇ ਸੁਖਪਾਲ ਖਹਿਰਾ ਚੱਲਦੇ ਨੇ, ਉਸੇ ਦੇ ਉੱਪਰ simranjitsingh mann ਜਿਹੜੇ ਉਹ ਪ੍ਰਚਾਰ ਕਰ ਰਹੇ ਨੇ, ਕਿਉਂਕਿ ਦੋਨਾਂ ਦੀ ਜਿਹੜੀ ਸੇਮ ਟੂ ਸੇਮ ਜਿਹੜੀ ਉਹ ਮਿਲ ਰਹੀ ਹੈ। ਕਿਤੇ ਨਾ ਕਿਤੇ ਦੋਨੋਂ ਇੱਕ ਦੂਜੇ ਦੀਆਂ ਜਿਹੜੀਆਂ ਵੋਟ ਨੂੰ ਜਿਹੜੇ ਉਹ ਜਾਣੀ ਕਿ ਕੱਟ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਜਦੋਂ ਪਿਛਲੀ ਵਾਰ ਜਦੋਂ ਸੀ ਉਸ ਸਮੇਂ ਸਿੱਧੂ ਮੂਸੇਵਾਲਾ ਅਤੇ ਦੀਪ ਸਿੱਧੂ ਦੇ ਨਾਮ ਦੇ ਉੱਪਰ ਕਹਿ ਸਕਦੇ ਹਾਂ ਕਿ ਵੱਡਾ ਵੋਟ ਬੈਂਕ ਸੀ ਜਿਹੜਾ simranjitsingh mann ਨੂੰ ਜਿਹੜਾ ਮਿਲਿਆ ਸੀ। ਪਰ ਇਸ ਵਾਰ ਇਲੈਕਸ਼ਨ ਦੇ ਵਿੱਚ ਜਿਹੜਾ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਫਾਦਰ ਨੇ ਬਲਕੌਰ ਸਿੰਘ, ਉਹ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ। simranjitsingh mann ਵੱਲੋਂ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ ਦੁੱਖ ਲੱਗਿਆ ਕਿਉਂਕਿ ਉਹਨਾਂ ਦਾ ਬੇਟਾ ਮੇਰੇ ਲਈ ਪ੍ਰਚਾਰ ਕਰਨ ਲਈ ਆਉਣ ਲਈ ਤਿਆਰ ਸੀ। ਤਾਂ ਮਤਲਬ ਇਹ ਕਈ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ ਕਿ ਯਾਰ ਇਹ ਸਮੀਕਰਨ ਜਿਹੜੀਆਂ ਉਹ ਵਿਗਾੜ ਦਿੰਦੀਆਂ, ਰਾਜਨੀਤਿਕ ਸਮੀਕਰਨ ਜਿਹੜੀ ਉਹ ਚੀਜ਼ਾਂ ਵਿਗਾੜ ਦਿੰਦੀਆਂ ਨੇ, ਕਿਉਂਕਿ ਲੋਕਾਂ ਨੂੰ ਜੇ ਆਪਾਂ ਗੱਲ ਕਰੀਏ ਭਾਵੇਂ ਕਿ ਦਿਨ ਥੋੜ੍ਹੇ ਰਹਿ ਗਏ ਨੇ, ਪਰ ਐਨ ਮੌਕੇ ਦੇ ਪੜਾਅ ਦਾ ਪੜਾਅ ਇਹ ਸਮੀਕਰਨ ਜਿਹੜੇ ਬਦਲਦੇ ਜਾਂਦੇ। ਜਿਹੜੇ ਕਿ ਪਹਿਲਾਂ ਸੁਖਪਾਲ ਸਿੰਘ ਖਹਿਰਾ ਰੇਸ ਦੇ ਵਿੱਚ ਸੀ, ਲੱਗ ਰਿਹਾ ਸੀ ਕਿ ਸੁਖਪਾਲ ਸਿੰਘ ਖਹਿਰਾ ਤੇ ਮੀਤ ਹੇਅਰ ਦੇ ਵਿੱਚ ਜਿਹੜਾ ਮੁਕਾਬਲਾ ਉਹ ਹੋਏਗਾ, ਪਰ ਹੁਣ ਜਿਹੜੀਆਂ ਅੱਜ ਦੀ ਜਿਹੜੀ ਚਰਚਾਵਾਂ ਨੇ ਜਾਂ ਹਵਾ ਜਿਹੜੀ ਕਹਿ ਸਕਦੇ ਹਾਂ ਬਦਲਦੀ ਰਹਿੰਦੀ ਹੈ, ਉਹ ਕਹਿ ਸਕਦੇ ਹਾਂ ਕਿ ਭਾਵੇਂ ਕਿ ਮੁਕਾਬਲਾ ਇੱਥੇ ਪੰਜ ਕੋਨਾ ਹੈਗਾ, ਅਸੀਂ ਇਹਨੂੰ ਚਾਰ ਕੋਨਾ ਵੀ ਨਹੀਂ ਕਹਿ ਸਕਦੇ ਤੇ ਦੋ ਕੋਨਾ ਵੀ ਨਹੀਂ ਕਹਿ ਸਕਦੇ, ਕਿਉਂਕਿ ਅਰਵਿੰਦ ਖੰਨਾ ਦੀ ਵੀ ਵੋਟ ਬੈਂਕ ਇੱਥੇ ਕਾਫੀ ਜ਼ਿਆਦਾ ਅਰਸ, ਕਿਉਂਕਿ ਕਈ ਸ਼ਹਿਰ ਵੱਡੇ ਜਿਹੜੇ ਸ਼ਹਿਰ ਨੇ ਉਹ ਇਸ ਲੋਕ ਸਭਾ ਨੂੰ ਲੱਗ ਜਾਂਦੇ ਨੇ। ਤਾਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜੇ ਆਪਾਂ ਰੋਡ ਸ਼ੋਅ ਦੇਖਦੇ ਹਾਂ ਜਾਂ ਫਿਰ ਰੈਲੀਆਂ ਦੇਖਦੇ ਹਾਂ ਜਿਹੜੇ ਸੁਖਬੀਰ ਬਾਦਲ ਨੇ ਕਰੀਆਂ, ਉਹਨਾਂ ਦੇ ਵਿੱਚ ਵੀ ਜਿਹੜਾ ਵੱਡਾ ਇਕੱਠ ਦੇਖਣ ਨੂੰ ਮਿਲਿਆ, ਕਿਉਂਕਿ ਵੋਟ ਬੈਂਕ ਉਹਨਾਂ ਦਾ ਵੀ ਵਧੇਗਾ। ਇਹ ਨਹੀਂ ਹੈਗਾ ਕਿ ਜਿਹੜਾ ਅਕਾਲੀ ਦਲ ਨੂੰ ਪਿਛਲੀ ਵਾਰ ਵੋਟ ਬੈਂਕ ਪਿਆ ਸੀ ਉਸ ਓਨੀ ਵੋਟ ਪਏਗੀ, ਉਦੋਂ ਵੋਟ ਬੈਂਕ ਜ਼ਿਆਦਾ ਵਧੇਗਾ। congress ਦਾ ਵੋਟ ਬੈਂਕ ਵੀ ਅਪ ਹੋਏਗਾ, ਪਰ ਲੇਕਿਨ ਕਿਸੇ ਦਾ ਵੋਟ ਬੈਂਕ ਘਟੇਗਾ ਵੀ। ਪਰ ਲੇਕਿਨ ਇਹ ਅੰਕੜਾ ਜਦੋਂ 8 ਲੱਖ ਦੇ ਕਰੀਬ, 7.5 ਤੋਂ ਲੈ ਕੇ 8 ਲੱਖ ਦੇ ਕਰੀਬ ਜਿਹੜੀ ਵੋਟ ਪੋਲ ਹੋਏਗੀ, ਕਿਉਂਕਿ 50-55% ਦੇ ਤਕਰੀਬਨ ਜਿਹੜੀ ਵੋਟ ਪੋਲ ਹੋਣ ਦੀ ਜਿਹੜੀ ਸੰਭਾਵਨਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਜਿਹੜੀ ਇਸ ਸਮੇਂ ਚੱਲ ਰਹੀ ਹੈ।
ਬਿਲਕੁਲ, ਤੁਸੀਂ ਕਹਿ ਰਹੇ ਹੋ ਬੀਜੇਪੀ ਅਕਾਲੀ ਦਲ ਨੂੰ ਅਸੀਂ ਇੱਕ ਪਾਸੇ ਰੱਖ ਦਿੱਤਾ ਕਿ ਉਹ ਮੁੱਖ ਮੁਕਾਬਲੇ 'ਚ ਨਹੀਂ ਹੈ। ਸੁਖਪਾਲ ਸਿੰਘ ਖਹਿਰਾ congress ਨੂੰ ਵੀ ਤੁਸੀਂ ਇੱਕ ਪਾਸੇ ਕਰਤਾ, ਤੁਸੀਂ ਮੁੱਖ ਮੁਕਾਬਲਾ ਕਹਿ ਰਹੇ ਹੋ simranjitsingh mann ਤੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ ਹੇਅਰ ਦੇ ਵਿਚਕਾਰ। ਜਦੋਂ 2022 ਦੇ ਜਿਮਨੀ ਚੋਣ simranjitsingh mann ਜਿੱਤਦੇ ਨੇ, ਉਦੋਂ ਇਹ ਕਿਹਾ ਗਿਆ ਕਿ ਬਈ ਠੀਕ ਹੈ, ਉਦੋਂ ਆਮ ਆਦਮੀ ਪਾਰਟੀ ਦੀ ਜ਼ਿਆਦਾ ਤਿਆਰੀ ਨਹੀਂ ਸੀ ਤੇ ਨਾਲੇ ਇਮੋਸ਼ਨਲ ਕਾਰਡ simranjitsingh mann ਖੇਡ ਗਏ, ਤੁੱਕੇ ਨਾਲ ਜਿੱਤ ਗਏ, ਤਮਾਮ ਤਰ੍ਹਾਂ ਦੇ ਸਵਾਲ ਉੱਠੇ। ਤੇ ਹੁਣ ਉਹਨਾਂ ਦਾ ਦੁਬਾਰਾ ਰੇਸ 'ਚ ਹੋਣਾ 2024 ਦੇ ਲਈ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਨਾਲ ਵੀ ਜਦੋਂ ਗੱਲ ਕਰਦੇ ਆ ਤੇ ਉਹ ਸੁਖਪਾਲ ਸਿੰਘ ਖਹਿਰਾ ਨੂੰ ਰੇਸ 'ਚ ਨਹੀਂ ਗਿਣਦੇ, ਉਹ off the record simranjitsingh mann ਨੂੰ ਮੈਦਾਨ 'ਚ ਜ਼ਰੂਰ ਗਿਣਦੇ ਨੇ, ਮੁੱਖ ਮੁਕਾਬਲੇ ਜ਼ਰੂਰ ਗਿਣਦੇ ਨੇ। simranjitsingh mann ਦੇ ਲਈ ਕਿਹੜੇ ਫੈਕਟਰ ਕੰਮ ਕਰ ਰਹੇ ਨੇ ਸੰਗਰੂਰ 'ਚ, ਅਗਰ ਤੁਸੀਂ ਕਹਿ ਰਹੇ ਹੋ ਕਿ ਉਹ ਮੁੱਖ ਮੁਕਾਬਲੇ 'ਚ ਨੇ?
ਦੇਖੋ ਅਰਸ, ਕਿਉਂਕਿ ਯੂਥ ਆ ਜਿਹੜਾ, ਨੌਜਵਾਨ ਨੇ ਵੱਡੀ ਗਿਣਤੀ 'ਚ ਸਿਮਰਨਜੀਤ ਸਿੰਘ ਮਾਨ ਦੇ ਨਾਲ ਨੇ, ਕਿਉਂਕਿ ਹਰ ਪਿੰਡ ਦੇ ਵਿੱਚ ਉਹਨਾਂ ਦੀ ਵੋਟ ਆ ਜਿਹੜੀ ਉਹ ਬੋਲਦੀ ਹੈਗੀ। ਤੁਸੀਂ ਜੇ ਕਿਸੇ ਸੱਥ ਦੇ ਵਿੱਚ ਜਾ ਕੇ ਗੱਲ ਕਰੋਗੇ ਪਿੰਡਾਂ ਦੇ ਵਿੱਚ, ਤਾਂ ਉਹਨਾਂ ਦੀ ਵੋਟ ਜਿਹੜੀ ਵੋਟ ਦੇ ਉੱਪਰ ਜ਼ਿਕਰ ਹੁੰਦਾ ਸਿਮਰਨਜੀਤ ਮਾਨ ਦਾ, ਜਿਹੜਾ ਜ਼ਿਕਰ ਜ਼ਰੂਰ ਹੁੰਦਾ। ਉੱਥੇ ਆਮ ਆਦਮੀ ਪਾਰਟੀ ਦਾ ਵੀ ਜ਼ਿਕਰ ਹੁੰਦਾ, ਕਿਉਂਕਿ ਇਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਆਮ ਆਦਮੀ ਪਾਰਟੀ ਨੂੰ ਕਈ ਚੀਜ਼ਾਂ ਦਾ ਜਿਹੜਾ ਫਾਇਦਾ ਹੈਗਾ ਜਿਹੜਾ ਉਹ ਹੁੰਦਾ ਹੋਇਆ ਨਜ਼ਰ ਆ ਰਿਹਾ, ਭਾਵੇਂ ਮੁਫਤ ਬਿਜਲੀ ਹੋਵੇ, ਭਾਵੇਂ ਖੇਤਾਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਦਿਨ ਵੇਲੇ ਦਿਨ ਸਮੇਂ ਮਿਲਣ ਵਾਲੀ ਬਿਜਲੀ ਆ, ਜਾਂ ਨਹਿਰੀ ਪਾਣੀ ਦਾ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ, ਉਹਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਪਰ ਲੇਕਿਨ ਕਿਤੇ ਨਾ ਕਿਤੇ ਜਿਹੜਾ ਉਹ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਦੂਜੇ ਪਾਸੇ simranjitsingh mann ਦੇ ਲਈ, ਕਿਉਂਕਿ ਐਮਪੀ ਦੇ ਲਈ ਜਿੰਨਾ ਕੁਝ ਉਹ ਕਰ ਸਕਦੇ ਸੀ ਉਹ ਆਪਣਾ ਰਿਪੋਰਟ ਕਾਰਡ ਰੱਖ ਰਹੇ ਨੇ। ਲੋਕਾਂ ਦੇ ਵਿੱਚ ਵੀ ਇਹ ਚੀਜ਼ਾਂ ਬਣੀਆਂ ਹੋਈਆਂ ਨੇ ਕਿ ਜੋ ਚੀਜ਼ਾਂ ਜਿੰਨੇ ਕੁ ਜੋਗਰੇ ਹੈਗੇ ਸੀ ਓਨੇ ਕੁ ਕਰ ਰਹੇ ਨੇ। ਪਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ 2022 ਦੇ ਵਿੱਚ ਕੀਤੀ ਜਾਵੇ ਤਾਂ 2,48,000 ਦੇ ਕਰੀਬ ਵੋਟ ਆਮ ਆਦਮੀ ਪਾਰਟੀ ਨੂੰ ਪੈ ਜਾਂਦੀ ਹੈ, 2,53,000 ਦੇ ਕਰੀਬ ਜਿਹੜੀ ਵੋਟ ਆ ਜਿਹੜੀ ਸਿਮਰਨਜੀਤ ਮਾਨ ਨੂੰ ਪੈ ਜਾਂਦੀ ਹੈਗੀ। ਤੁਸੀਂ ਦੇਖੋ 5 ਲੱਖ ਦੇ ਕਰੀਬ ਜਿਹੜੀ ਉਸ ਸਮੇਂ ਵੋਟ ਬੈਂਕ ਜਿਹੜਾ ਸੀ ਉਹ ਦੋਨਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਸਿਮਰਨਜੀਤ ਸਿੰਘ ਮਾਨ ਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਰਿਹਾ। ਤੇ ਜਿਹੜਾ ਬਾਕੀ 7.5 ਲੱਖ ਜਿਹੜੀ ਵੋਟ ਜਿਹੜੀ ਲਗਭਗ ਪੋਲ ਹੋਈ ਸੀ, ਜਿਹੜੀ ਬਾਕੀ 2.5 ਲੱਖ ਵੋਟ ਜਾਂਦੀ ਆ ਉਹ ਬਾਕੀ ਸਾਰੀਆਂ ਪਾਰਟੀਆਂ ਦੇ ਵਿੱਚ ਵੰਡੀ ਗਈ, ਕਿਉਂਕਿ ਵੱਡਾ ਨੁਕਸਾਨ ਅਕਾਲੀ ਦਲ ਨੂੰ ਹੋਇਆ ਸੀ, ਅਕਾਲੀ ਦਲ ਨੂੰ ਸਭ ਤੋਂ ਘੱਟ ਜਿਹੜੀ ਵੋਟ ਮਿਲੀ ਸੀ, ਤਾਂ ਕਾਂਗਰਸ ਨੂੰ ਵੀ ਜ਼ਿਆਦਾ ਵੋਟ ਬੈਂਕ ਨਹੀਂ ਮਿਲਿਆ ਸੀ, ਬੀਜੇਪੀ ਨੂੰ ਵੀ ਨਹੀਂ ਮਿਲਿਆ ਸੀ। ਪਰ ਹੁਣ ਵੋਟ ਪੋਲ ਉਹ ਓਨੀ ਹੀ ਹੋਣੀ ਆ ਅਰਸ ਕਿ 7.5 ਤੋਂ ਲੈ ਕੇ 8 ਲੱਖ ਦੇ ਵਿੱਚ ਵਿੱਚ ਜਿਹੜੀ ਵੋਟ ਪੋਲ ਹੋਣੀ ਆ। ਪਰ ਲੇਕਿਨ ਜਿਹੜੀ ਆਮ ਆਦਮੀ ਪਾਰਟੀ ਦਾ ਵੋਟ ਬੈਂਕ ਵੀ ਘਟੇਗਾ ਤੇ ਗ੍ਰਾਫ ਜਿਹੜਾ simranjitsingh mann ਦਾ ਵੀ ਗਿਰਿਆ ਗਾ। ਇਹ ਨਹੀਂ ਹੈਗਾ ਕਿ 2022 ਦੇ ਮੁਕਾਬਲੇ ਉਨੀ ਵੋਟ ਬੈਂਕ ਜਿਹੜੀ ਉਹ ਨਹੀਂ ਮਿਲੂਗੀ, ਪਰ ਲੇਕਿਨ ਜੇ ਅਗਰ ਉਹਨਾਂ ਦੀਆਂ ਆਪਾਂ ਕਹਿ ਸਕਦੇ ਹਾਂ 30 ਤੋਂ 40 40 ਹਜ਼ਾਰ ਵੋਟਾਂ ਆਪਾਂ ਘਟਾ ਲੈਂਦੇ ਹਾਂ, ਤਾਂ ਉਹ ਕਿਸੇ ਪਾਸੇ ਦੂਜੇ ਪਾਸੇ ਜਿਹੜੀ ਕਾਂਗਰਸ ਨੂੰ 60-70 ਹਜ਼ਾਰ ਵੋਟ ਪਈ ਸੀ ਤਾਂ ਉਹ ਵੀ ਖਹਿਰਾ ਦੇ ਆਉਣ ਨਾਲ ਅੱਪ ਹੋਏਗੀ, ਤਾਂ ਡਬਲ ਹੋ ਸਕਦੀ ਹੈਗੀ। ਤਾਂ ਅਰਵਿੰਦ ਖੰਨਾ ਦੇ ਆਉਣ ਦੇ ਨਾਲ ਜਿਹੜੀ ਕਹਿ ਸਕਦਾ ਲੱਖ ਤੋਂ ਥੱਲੇ ਵੋਟ ਜਿਹੜੀ ਬੀਜੇਪੀ ਨੂੰ ਪਈ ਸੀ ਉਹ ਵੀ ਲੱਖ ਪਲੱਸ ਹੋ ਸਕਦੀ ਹੈ, ਕਿਉਂਕਿ ਸ਼ਹਿਰ ਜਿਹੜੇ ਵੱਡੇ ਨੇ, ਰਾਮ ਮੰਦਿਰ ਦਾ ਜਿਹੜਾ ਫੈਕਟਰ ਜਿਹੜਾ ਉਹ ਵੀ ਕੰਮ ਕਰ ਰਿਹਾ। ਤੇ ਫਿਰ ਅਕਾਲੀ ਦਲ ਦੀ ਵੋਟ ਆ ਜਿਹੜੀ ਸਭ ਤੋਂ ਘੱਟ ਪਈ ਸੀ ਤਾਂ ਉਹ ਵੋਟ ਬੈਂਕ ਵੀ ਜਿਹੜਾ ਕਾਫੀ ਵਧੇਗਾ। ਪਰ ਲੇਕਿਨ ਜੇ ਅਸੀਂ ਇਹ ਮੰਨ ਕੇ ਚੱਲਾਂਗੇ 2.5-2.5 ਲੱਖ ਵੋਟ ਉਸੇ ਟਾਈਮ ਜਾਂ ਆਮ ਆਦਮੀ ਪਾਰਟੀ ਜਾਂ ਫਿਰ ਸਿਮਰਨਜੀਤ ਸਿੰਘ ਮਾਨ ਨੂੰ ਪਏਗੀ, ਤਾਂ ਫਿਰ ਵੋਟ ਪੋਲਿੰਗ ਬਹੁਤ ਜ਼ਿਆਦਾ ਹੋਣਾ ਚਾਹੀਦਾ ਕਿ 10 ਲੱਖ 12 ਲੱਖ, ਉਨੀ ਵੋਟ ਪੋਲਿੰਗ ਨਹੀਂ ਹੋਏਗੀ। ਪਰ ਲੇਕਿਨ ਇੱਥੇ ਬਹੁਤ ਥੋੜ੍ਹੇ ਮਾਰਜਨ ਦੇ ਨਾਲ ਹੀ ਜਿਹੜੀ ਸੀਟ ਜਿਹੜੀ ਇਹ ਉਹ ਨਿਕਲੇਗੀ। ਕੀ ਸੁਖਪਾਲ ਸਿੰਘ ਖਹਿਰਾ ਦਾ ਅੱਪ ਹੋਣਾ ਜਾਂ ਫਿਰ ਡਾਊਨ ਹੋਣਾ ਉਹ ਆਮ ਆਦਮੀ ਪਾਰਟੀ ਲਈ ਨੁਕਸਾਨ 'ਚ ਆਏਗਾ ਜਾਂ ਫਾਇਦੇ 'ਚ, ਇਹ ਦੇਖਣਾ ਹੋਵੇਗਾ।
ਤੇ ਬਿਲਕੁਲ ਵਿੱਕੀ, ਤੁਸੀਂ ਕਹਿ ਰਹੇ ਹੋ ਸੁਖਪਾਲ ਸਿੰਘ ਖਹਿਰਾ ਅਜੇ ਜ਼ਿਆਦਾ ਵੱਡੀ ਟੱਕਰ ਤਾਂ ਨਹੀਂ ਦੇ ਰਹੇ, ਪਰ ਫਿਰ ਵੀ ਆਖਿਰ ਤੱਕ ਕੁਝ ਨਹੀਂ ਕਹਿ ਸਕਦੇ। ਨਾਲੇ ਵੋਟਰਸ ਦੇ ਮਨ 'ਚ ਕੀ ਚੱਲ ਰਿਹਾ ਉਹ ਕੁਝ ਕਿਹਾ ਹੀ ਨਹੀਂ ਜਾ ਸਕਦਾ ਜਦੋਂ ਤੱਕ ਉਹ ਵੋਟ ਕਾਸਟ ਨਹੀਂ ਕਰਦੇ ਤੇ 4 ਜੂਨ ਨੂੰ ਜਦੋਂ ਤੱਕ ਨਤੀਜੇ ਨਹੀਂ ਆਉਂਦੇ। ਪਰ ਫਿਰ ਵੀ ਜਿਹਨਾਂ ਦੋ ਜਣਿਆਂ ਦਾ, ਜਿਨ੍ਹਾਂ ਦੋ ਪਾਰਟੀਆਂ ਤੁਸੀਂ ਮੁੱਖ ਮੁਕਾਬਲਾ ਕਿਹਾ ਹੈ, ਇਹਨਾਂ ਦੋਨਾਂ 'ਚੋਂ ਤੁਹਾਨੂੰ ਕਿਹਦਾ ਪਲੜਾ ਥੋੜਾ ਜ਼ਿਆਦਾ ਭਾਰੀ ਲੱਗ ਰਿਹਾ?
ਦੇਖੋ, ਪਲੜੇ ਦੀ ਕੁਝ ਵੀ ਨਹੀਂ ਕੀਤਾ ਜਾ ਸਕਦਾ। ਦੇਖੋ, ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਕਿਉਂਕਿ ਇਹ ਤਾਂ 4 ਜੂਨ ਨੂੰ ਹੀ ਅਰਸ ਕਲੀਅਰ ਹੋਏਗਾ, ਸਾਫ਼ ਹੋਏਗਾ ਕਿ ਸੰਗਰੂਰ ਤੋਂ ਜਿਹੜਾ ਸੰਸਦ ਲਈ ਕੌਣ ਪਹੁੰਚ ਰਿਹਾ ਹੈਗਾ, ਕਿਉਂਕਿ ਭਾਵੇਂ ਅਸੀਂ ਜਿਹੜੀ ਸੁਖਪਾਲ ਖਹਿਰਾ ਦੀ ਗੱਲ ਕਰ ਰਹੇ ਹਾਂ ਕਿ ਤੀਜੇ ਨੰਬਰ ਤੇ ਆ ਰਹੇ ਨੇ, ਸਮੀਕਰਨ ਉਲਟ ਪੁਲਟ ਵੀ ਹੋ ਸਕਦੇ ਨੇ, ਦੂਸਰੇ ਪਾਸੇ ਵੀ ਚਲੇ ਜਾ ਸਕਦੇ ਨੇ। ਪਰ ਜਿਵੇਂ ਤੁਸੀਂ ਆਪਾਂ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੀਆਂ ਰੈਲੀਆਂ ਵੱਡੀਆਂ ਹੋ ਰਹੀਆਂ ਨੇ, ਭਗਵੰਤ ਸਿੰਘ ਮਾਨ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ, ਕੱਲ੍ਹ ਨੂੰ ਫੇਰ ਜਿਹੜਾ ਰੋਡ ਸ਼ੋਅ ਹੈਗਾ, ਦੂਜੇ ਪਾਸੇ ਸਾਰੀਆਂ
ਅਸੀਂ ਦੇਖਿਆ ਕਿ ਭਗਵੰਤ ਮਾਨ ਦੇ ਰੋਡ ਸ਼ੋਅ ਵੀ ਚੱਲ ਰਹੇ ਨੇ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਭੈਣ, ਉਹਨਾਂ ਦੀ ਪਤਨੀ, ਉਹ ਵੀ ਧੂਰੀ ਦਾ ਹਲਕਾ ਸੰਭਾਲੇ ਹੋਏ ਨੇ। ਤੇ ਕੀ ਮੈਂ ਤੁਹਾਨੂੰ ਇਹ ਪੁੱਛਣਾ ਚਾਹਾਂਗੀ ਕਿ ਭਗਵੰਤ ਮਾਨ ਦਾ, ਆਮ ਆਦਮੀ ਪਾਰਟੀ ਦਾ ਕੀ ਉਹ ਜਲਵਾ, ਉਹ ਜਾਦੂ ਉਹੀ ਹੈ ਜੋ 2022, 2019 ਤੇ 2014 ਚ ਅਸੀਂ ਦੇਖਿਆ?
ਦੇਖੋ ਜੇ ਮਤਲਬ ਕਿ ਉਸ ਸਮੇਂ ਦੀ ਗੱਲ ਕੀਤੀ ਜਾਣੇ, ਇਹ ਤਾਂ ਨਹੀਂ ਕਹਿ ਸਕਦੇ ਕਿ ਓਨਾ ਜਲਵਾ ਜ਼ਰੂਰ ਹੈਗਾ, ਕਿਉਂਕਿ ਜਦੋਂ ਤੁਸੀਂ 2 ਸਾਲ ਸਰਕਾਰ ਚਲਾ ਲੈਂਦੇ ਹੋ, 2.5 ਸਾਲ ਸਰਕਾਰ ਚਲਾ ਲੈਂਦੇ ਹੋ, ਤਾਂ ਕੁਝ ਕੰਮ ਲੋਕਾਂ ਦੇ ਪੱਖ ਦੇ ਲਈ ਵੀ ਹੁੰਦੇ ਨੇ, ਕੁਝ ਜਿਹੜੇ ਲੋਕਾਂ ਨੂੰ ਸਹੀ ਵੀ ਨਹੀਂ ਬੈਠਦੇ, ਉਸੇ ਤਰੀਕੇ ਨੂੰ ਲੈ ਕੇ ਆਪਣਾ ਆਪਣਾ ਜਿਹੜਾ ਵਿਰੋਧ ਪ੍ਰਦਰਸ਼ਨ ਅਸੀਂ ਦੇਖਦੇ ਹਾਂ ਉਹ ਲੋਕ ਆਪਣੇ ਤਰੀਕੇ ਦੇ ਨਾਲ ਕਰਦੇ ਨੇ ਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਆ ਜਾਂਦੇ ਹੋ ਤਾਂ ਤੁਹਾਨੂੰ ਉਹ ਸਮੱਸਿਆਵਾਂ ਵੀ ਦੇਖਣੀਆਂ ਪੈਂਦੀਆਂ ਨੇ। ਪਰ ਉਸੇ ਲਈ ਮੈਂ ਤੁਹਾਨੂੰ ਕਿਹਾ ਕਿ ਜਿਹੜਾ ਵੋਟ ਬੈਂਕ ਆ ਉਹ ਘਟੇਗਾ, ਆਮ ਆਦਮੀ ਪਾਰਟੀ ਦਾ ਘਟਿਆ ਹੈਗਾ, ਪਰ ਉਹ ਨਾਲ ਦੀ ਨਾਲ ਉਹ ਸਾਰੀਆਂ ਪਾਰਟੀਆਂ ਦਾ ਵੋਟ ਬੈਂਕ ਘਟਿਆ, ਕਿਉਂਕਿ ਇੱਕ ਚੀਜ਼ ਆਰਸੀ ਇਸ ਵਾਰ ਇਲੈਕਸ਼ਨ ਤੁਸੀਂ ਹੋਰ ਵੀ ਦੇਖੀ ਹੋਏਗੀ ਕਿ ਲੋਕਾਂ ਨੂੰ ਲੀਡਰਾਂ ਦੇ ਉੱਪਰ ਬਾਹਲਾ ਵਿਸ਼ਵਾਸ ਨਹੀਂ ਰਿਹਾ, ਕਿਉਂਕਿ ਜਿਹੜੀਆਂ ਦਲ ਬਦਲੀਆਂ ਜਿਹੜੀਆਂ ਹੋਈਆਂ ਨੇ ਨਾ, ਬਟ ਇੱਕ ਲੀਡਰ ਦੂਜੀ ਪਾਰਟੀ ਛੱਡ ਕੇ ਤੀਜੀ 'ਚ ਗਿਆ, ਤੀਜੀ ਛੱਡ ਕੇ ਦੂਜੀ 'ਚ ਗਿਆ, ਤਾਂ ਲੋਕ ਇਹ ਸੋਚ ਰਹੇ ਨੇ ਵਿਸ਼ਵਾਸ ਕਿਸ 'ਤੇ ਕੀਤਾ ਜਾਵੇ। ਤਾਂ ਇਸ ਲਈ ਇਸ ਵਾਰ VOTING percentage ਵੀ ਬਹੁਤ ਘੱਟ ਹੋਣ ਦੀ ਜਿਹੜੀ ਉਮੀਦ ਹੈ, ਕਿਉਂਕਿ ਤੁਸੀਂ ਵੋਟ ਪਾਉਣੇ ਕਿਸੇ ਹੋਰ ਲੀਡਰ ਨੂੰ ਹੋ, ਕੱਲ੍ਹ ਨੂੰ ਕਿਸੇ ਹੋਰ ਝੋਲੀ 'ਚ ਚਲਿਆ ਜਾਂਦਾ, ਹੋਰ ਪਾਸੇ ਬੈਠ ਜਾਂਦਾ। ਤਾਂ ਇਸੇ ਨੂੰ ਲੈ ਕੇ ਜਿਹੜਾ ਕਹਿ ਸਕਦੇ ਹਾਂ ਕਿ ਇਹ ਨਤੀਜੇ ਬਹੁਤ ਹੈਰਾਨ ਕਰਨ ਵਾਲੇ ਜਿਹੜੇ ਸਾਹਮਣੇ ਆਉਣਗੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਹੋ ਸਕਦਾ ਪਾਰਟੀਆਂ ਦੀਆਂ ਉਮੀਦਾਂ ਤੋਂ ਵੀ ਪਰੇ ਹੋਣ, ਕਿਉਂਕਿ ਜੇ ਪੇਂਡੂ ਖੇਤਰ ਦੀ ਆਪਾਂ ਗੱਲ ਕਰੀ ਜਾਵੇ ਤਾਂ ਪੇਂਡੂ ਖੇਤਰ ਦੇ ਵਿੱਚੋਂ ਵੋਟ ਪੋਲ ਇੰਨਾ ਜ਼ਿਆਦਾ ਮੈਨੂੰ ਲੱਗਦਾ ਕਿ ਉਹ ਨਹੀਂ ਹੋਏਗੀ, ਕਿਉਂਕਿ ਜ਼ਿਆਦਾਤਰ ਮਹਿਲਾਵਾਂ ਨੇ ਜਿਹੜੀਆਂ ਉਹ ਵੋਟ ਦੇ ਲਈ ਨਹੀਂ ਨਿਕਲਣਗੀਆਂ, ਕਿਉਂਕਿ ਸ਼ਹਿਰ ਦੇ ਵਿੱਚ ਮਹਿਲਾਵਾਂ ਵੋਟ ਪਾਉਣ ਲਈ ਨਿਕਲ ਜਾਂਦੀਆਂ ਨੇ ਸਵੇਰੇ ਸਵੇਰੇ, ਪਰ ਪਿੰਡਾਂ ਦੇ ਵਿੱਚ ਉਹ ਸਵੇਰ ਦਾ ਸਮਾਂ ਜਿਹੜਾ ਉਹ ਕੰਮਕਾਜ ਦਾ ਹੁੰਦਾ, ਮਹਿਲਾਵਾਂ ਕੰਮ ਕਾਜ ਕਰਦੀਆਂ ਨੇ, ਤਾਂ ਦੁਪਹਿਰ ਤੋਂ ਬਾਅਦ ਧੁੱਪ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਉਹ ਕੋਈ ਜ਼ਰੂਰੀ ਨਹੀਂ ਸਮਝਦੀਆਂ, ਕਿਉਂਕਿ ਬਹੁਤ ਲੋਕਾਂ ਨਾਲ ਅਸੀਂ ਗੱਲਬਾਤ ਕਰੀ, ਉਹ ਕਹਿੰਦੇ ਅਸੀਂ ਤਾਂ ਵੋਟ ਹੀ ਨਹੀਂ ਪਾਈ ਕਦੇ ਪਾਈ। ਤਾਂ ਹੁਣ ਮੌਸਮ ਵੀ ਡਿਪੈਂਡ ਕਰਦਾ ਉਸ ਦਿਨ ਉਹ ਕੀ ਪਾਰਟੀਆਂ ਦੇ ਹੱਕ 'ਚ ਜਾਂਦਾ ਜਾਂ ਨਹੀਂ ਜਾਂਦਾ, ਕਿਉਂਕਿ ਅਗਰ ਜੇ ਤੇਜ਼ ਗਰਮੀ ਹੁੰਦੀ ਹੈਗੀ ਤਾਂ ਹੋ ਸਕਦਾ ਕਿ ਲੋਕ ਪੋਲਿੰਗ ਬੂਥ 'ਤੇ ਘੱਟ ਪਹੁੰਚਣ।
ਬਹੁਤ ਜ਼ਿਆਦਾ ਗਰਮੀ ਹੋਈ ਤੇ ਫਿਰ ਕਾਫੀ ਮੁਸ਼ਕਲ ਹੋ ਜਾਊਗਾ। ਠੀਕ ਹੈ, ਬਹੁਤ ਬਹੁਤ ਧੰਨਵਾਦ ਵਿੱਕੀ ਇਸ ਤਮਾਮ ਜਾਣਕਾਰੀ ਦੇ ਲਈ। ਨਾਲੇ ਲੋਕ ਸਭਾ ਹਲਕਾ ਜੋ ਹੈ ਕਾਫੀ ਵੱਡਾ ਹੁੰਦਾ ਹੈ, ਇੱਥੇ ਲੋਕਾਂ ਦੇ ਨੂੰ ਸਮਝ ਪਾਣਾ, ਉਹਨਾਂ ਹਰ ਇੱਕ ਪਿੰਡ 'ਚ ਜਾ ਕੇ ਗੱਲ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਹੈ। ਪਰ ਫਿਰ ਵੀ ਜੋ ਐਨਾਲਿਸਿਸ ਬਲਵੰਤ ਸਿੰਘ ਵਿੱਕੀ ਮੇਰੇ ਸਹਿਯੋਗੀ ਨੇ ਕੀਤਾ ਹੈ ਉਹ ਕਾਫੀ ਠੀਕ ਅਸੀਂ ਸਮਝ ਪਾ ਰਹੇ ਹਾਂ। ਬਾਕੀ ਲੋਕਾਂ ਦੇ ਮਨ ਦਾ ਕੁਝ ਨਹੀਂ ਪਤਾ ਕਿੱਧਰ ਭੁਗਤਦੇ ਨੇ, ਲੋਕ ਖੁੱਲ੍ਹ ਕੇ ਦੱਸਦੇ ਵੀ ਨਹੀਂ ਜਦੋਂ ਤੱਕ ਵੋਟ ਨਹੀਂ ਕਰਦੇ। ਤੇ ਠੀਕ ਹੈ, ਦੇਖਦੇ ਆ ਕਿ ਬਾਕੀ ਸੰਗਰੂਰ 'ਚ ਕਿਸ ਤਰ੍ਹਾਂ ਦਾ ਮੁਕਾਬਲਾ ਦੇਖਣ ਨੂੰ ਮਿਲਦਾ ਹੈ। ਅਸੀਂ ਵਾਰ-ਵਾਰ ਇਹੀ ਅਪੀਲ ਕਰ ਰਹੇ ਹਾਂ, ਵੋਟ ਜੋ ਹੈ ਜ਼ਰੂਰ ਕਰੋ। ਕਾਫੀ ਦਿਲਚਸਪ ਪੰਜਾਬ 'ਚ ਇਹ ਟੱਕਰ ਦੇਖਣ ਨੂੰ ਮਿਲ ਰਹੀ ਹੈ। ਤੁਹਾਡਾ ਇੱਕ ਵੋਟ ਕਿਸੇ ਪਾਰਟੀ ਦੀ ਤੇ ਆਮ ਲੋਕਾਂ ਦੀ ਵੀ ਕਿਸਮਤ ਬਦਲ ਸਕਦਾ ਹੈ। ਤੁਸੀਂ ਮੁੱਦਿਆਂ ਨੂੰ ਲੈ ਕੇ ਜ਼ਰੂਰ ਵੋਟ ਕਰੋ। ਤੁਹਾਨੂੰ ਲੱਗਦਾ ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕਦਾ ਹੈ। ਤੁਸੀਂ ਕੀ ਕੁਝ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਕਿ ਸੰਗਰੂਰ ਦਾ ਮੁਕਾਬਲਾ ਕਿਵੇਂ ਦਾ ਹੋ ਸਕਦਾ, ਕਿਹਦਾ ਪਲੜਾ ਭਾਰੀ ਹੈ? ਜੋ ਵਿੱਕੀ ਦੱਸ ਰਹੇ ਨੇ ਕਿ simranjitsingh mann ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਮੁਕਾਬਲਾ ਹੈ, ਕਿ ਤੁਸੀਂ ਇਸ ਨਾਲ ਸਹਿਮਤ ਹੋ ਜਾਂ ਤੁਹਾਨੂੰ ਕੁਝ ਹੋਰ ਲੱਗਦਾ ਹੈ? ਤੁਸੀਂ ਵੀ ਆਪਣਾ ਵਿਸ਼ਲੇਸ਼ਣ ਦੱਸ ਸਕਦੇ ਹੋ ਕਮੈਂਟ ਕਰਕੇ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab Tak। ਸਤਿ ਸ਼੍ਰੀ ਅਕਾਲ।